ਦੋਸਤੋ, ਜੇ ਕੋਈ ਵੀਰ Dairy faram ਦੇ ਨਾਲ ਨਾਲ Goat faram ਦਾ ਕੰਮ ਸ਼ੁਰੂ ਕਰਨਾ ਚਾਹੁੰਦਾ ਤਾਂ ਸਾਡਾ ਪੇਜ ਆ ਜਿਹੜਾ, ਇਹਨੂੰ ਫੋਲੋ ਜ਼ਰੂਰ ਕਰਿਓ, ਤੁਹਾਨੂੰ ਬਹੁਤ ਹੈਲਪ ਮਿਲੂ। ਆਪਾਂ ਜਿਹੜਾ Dairy faram ਤੇ Goat faram ਦੀ ਨੌਲੇਜ ਦੀ ਵੀਡੀਓ ਅਪਲੋਡ ਕਰਦੇ ਆਂ ਤੇ ਜਿਹੜਾ ਇਹ Dairy faram ਦੇ ਨਾਲ ਆਪਾਂ Goat faram ਦਾ ਕੰਮ ਕਰਦੇ ਆਂ, ਤਾਂ ਇਹ ਜਿਹੜੀ ਮੱਝਾਂ ਵਾਲੀ ਖੁਰਾਕ ਆ, ਦਾਣਾ ਪਾਣੀ ਜਿਹੜਾ ਇਹਨਾਂ ਦਾ ਸੇਮ ਹੀ ਆ ਤੇ ਬਿਮਾਰੀ ਠਮਾਰੀ ਤੋਂ ਬਹੁਤ ਜਿਹੜਾ ਬਚਾਅ ਹੁੰਦਾ ਆ। ਦੇਖੋ ਹੁਣ ਜਿਹੜੇ ਇੱਧਰੋਂ ਪੱਠੇ ਉਹੀ ਇਹਨਾਂ ਨੂੰ ਅੱਗੇ ਕਰਤੇ। ਵੈਸੇ ਇਹ ਜਿਹੜਾ ਆਪਾਂ ਚਰਾਈ ਵਾਲਾ ਪਸ਼ੂ ਆ, ਇਹਨੂੰ ਚਰਾਈ ਵਾਸਤੇ ਜ਼ਰੂਰ ਆਪਾਂ ਨੂੰ ਬੰਦੋਬਸਤ ਕਰਨਾ ਪੈਂਦਾ। ਜਿੱਦਾਂ ਹੁਣ ਸਰਾਜ ਬਾਈ ਪੁਰਾਣਾ ਕਾਰੀਗਰ ਆ, ਕਾਰੀਗਰ ਬੰਦਾ ਜੇ ਤੁਸੀਂ ਵੱਡੇ ਪੱਧਰ ਤੇ ਕੰਮ ਕਰਨਾ ਇਹ, ਤਾਂ ਤੁਸੀਂ ਕਾਰੀਗਰ ਬੰਦਾ ਜ਼ਰੂਰ ਨਾਲ ਇੱਕ ਐਡਜਸਟ ਕਰਨਾ ਪੈਣਾ ਵਾ, ਕਿਉਂਕਿ ਇਹ ਜਿਹੜਾ ਘਰੇ ਖਰਚਾ, ਇੱਕ ਬੰਦਾ ਇਹਦੇ ਨਾਲ ਹੈਲਪਰ ਲਾ ਦਿਓ, ਇੱਕ ਕਾਰੀਗਰ ਹੋਵੇ ਤਾਂ ਇਹਦਾ ਖਰਚਾ ਜਿਹੜਾ ਬਹੁਤ ਘੱਟ ਜਾਂਦਾ। ਉਹਦੇ ਨਾਲ ਆਪਾਂ ਨੂੰ ਜਿਹੜਾ ਮੇਨ ਇਨਕਮ ਦਾ ਸਾਧਨ ਬਣਦਾ, ਖਰਚਾ ਘਟਾ ਕੇ ਉਹਦੇ ਵਿੱਚੋਂ ਹੀ ਆਪਾਂ ਇਨਕਮ ਆ ਜਿਹੜੀ ਪੈਦਾ ਕਰਨੀ ਆ। ਅੱਧਾ ਖਰਚਾ ਰਹਿ ਜਾਂਦਾ ਵਾ, ਕਿਉਂਕਿ ਬਾਹਰ ਆਪਦਾ ਜੜੀਆਂ ਬੂਟੀਆਂ, ਘਾਹ, ਡੇਕਾਂ, ਇਹੋ ਜਿਹਾ ਪੱਤੇ ਛੱਤੇ ਖਾ ਕੇ ਇਹ ਆਪਦਾ ਗੁਜ਼ਾਰਾ ਕਰਦੀ ਆ। ਉਰੇ ਇਹਨਾਂ ਨੂੰ ਅਸੀਂ ਅੱਡ ਕੁਛ ਨਹੀਂ ਪਾਉਂਦੇ, ਸਿਰਫ ਜਿਹੜਾ ਦਾਣਾ ਪਾਉਂਦੇ ਆ, ਉਹ ਵੀ ਜਿਹੜੀਆਂ ਤਾਜ਼ੀਆਂ ਬੱਕਰੀਆਂ ਨੇ ਸੂਈਆਂ ਹੋਈਆਂ ਉਹਨਾਂ ਨੂੰ। ਬਾਕੀ ਅਸੀਂ ਕਿਸੇ ਨੂੰ ਕੋਈ ਅੱਡ ਸਪੈਸ਼ਲ ਫੀਡ ਜਾਂ ਖੁਰਾਕ ਨਹੀਂ ਹੈ। ਬਹੁਤ ਥੋੜ੍ਹੀ ਖੁਰਾਕ ਨਾਲ ਪਾਲਣ ਵਾਲਾ ਪਸ਼ੂ ਆ ਇਹ। ਵਧੀਆ ਲਾਹੇਵੰਦ ਧੰਦਾ, Dairy faram ਤੋਂ ਕਿਤੇ ਜ਼ਿਆਦਾ ਇਨਕਮ ਪਰਪਜ਼, ਜਿਵੇਂ ਹੁਣ ਪਿੱਗ ਫਾਰਮ ਵੀ ਕਰਦੇ ਆ, ਉਹਨਾਂ ਨਾਲੋਂ ਵੀ ਇਹ ਫਾਇਦੇਮੰਦ ਆ। ਇਹਦੀ ਇਨਕਮ ਆ ਉਹ ਮੇਨ ਬੱਚਿਆਂ ਦੇ ਵਿੱਚ ਆ। ਇੱਕ ਬੱਕਰੀ ਆ ਜਿਹੜੀ ਉਹ ਆਪਣਾ 15 ਤੋਂ 20 ਹਜ਼ਾਰ ਦੇ ਬੱਚੇ ਜਿਹੜੇ ਸਾਲ ਦੇ ਵਿੱਚ ਬਚਤ ਕਰ ਦਿੰਦੀ ਆ। ਤੁਸੀਂ ਜਿੰਨੀਆਂ ਬੱਕਰੀਆਂ ਰੱਖੀਆਂ, ਉਹ ਹਿਸਾਬ ਨਾਲ ਜਿਹੜਾ ਆਪਾਂ ਗੁਣਾ ਘਟਾਓ ਕਰ ਸਕਦੇ ਹਾਂ ਵੀ ਕਿੰਨੀ ਆਮਦਨ ਕਰਨੀ ਆ, ਉਹ ਤੁਹਾਡੀ ਆਪਦੀ ਹਿੰਮਤ ਆ। ਬਿਮਾਰੀ ਠਮਾਰੀ ਤੋਂ ਬਹੁਤ ਬਚਾਅ ਤੇ ਵਾਧਾ ਬਹੁਤ ਜ਼ਿਆਦਾ ਇਹ ਕੰਮ ਦੇ ਵਿੱਚ, ਫਾਇਦੇ ਵਾਲਾ ਕੰਮ ਆ। ਫਾਰਮ ਦੇ ਨਾਲ ਤੁਸੀਂ ਜ਼ਰੂਰ ਥੋੜ੍ਹਾ ਇੱਕ ਦੋ ਰੱਖ ਕੇ ਤਜਰਬਾ ਕਰੋ, ਫਿਰ ਅੱਗੇ ਇਹਨੂੰ ਵਧਾਓ। ਵਧੀਆ ਕੰਮ ਆ, ਕੋਈ ਘਾਟੇ ਵਾਲੀ ਗੱਲ ਨਹੀਂ ਹੈ ਜੀ। ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਚੈਨਲ ਨੂੰ ਜ਼ਰੂਰ ਫੋਲੋ ਕਰ ਲਿਓ, ਤੁਹਾਨੂੰ ਬਹੁਤ ਹੈਲਪ ਮਿਲੂ ਜੇ ਕੋਈ ਵੀਰ ਚਾਹਵਾਨ ਹੋਵੇ ਇਹ ਕੰਮ ਦਾ।